ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੁਰਮੁਖੀ ਲਿਪੀ ਦੇ ਨਿਕਾਸ ਅਤੇ ਵਿਕਾਸ ਬਾਰੇ ਪੜਾਂਗੇ। ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਲਿਪੀ। ਲਿਪੀ ਕੀ ਹੁੰਦੀ ਆ? ਕਹਿੰਦੇ ਲਿਪੀ ਦੇ ਸ਼ਾਬਦਿਕ ਅਰਥ ਹਨ ਲੇਪੀ ਹੋਈ। ਭਾਸ਼ਾ ਤਾਂ ਤੁਸੀਂ ਸਾਰੇ ਜਾਣਦੇ ਹੋ ਜੋ ਆਪਾਂ ਬੋਲਦੇ ਆਂਗੇ। ਕਹਿੰਦੇ ਜਦੋਂ ਉਸੇ ਹੀ ਭਾਸ਼ਾ ਨੂੰ ਲਿਖਣਾ ਹੋਵੇ ਤਾਂ ਜੋ ਅੱਖਰਾਂ ਦੀ ਪ੍ਰਣਾਲੀ ਵਰਤੀ ਜਾਂਦੀ ਆ, ਉਸੇ ਨੂੰ ਲਿਪੀ ਕਿਹਾ ਜਾਂਦਾ ਹੈ। ਲਿਪੀ ਨੂੰ English ਦੇ ਵਿੱਚ ਕੀ ਕਹਿੰਦੇ ਹਨ ਜੀ? ਸਕ੍ਰਿਪਟ ਆਖਿਆ ਜਾਂਦਾ ਹੈ। ਲਿਪੀ ਦੀਆਂ ਆਪਾਂ ਕੁਝ ਮਹੱਤਵਪੂਰਨ ਉਦਾਹਰਨਾਂ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ ਪੰਜਾਬੀ। ਪੰਜਾਬੀ ਦੀ ਲਿਪੀ ਦਾ ਨਾਮ ਹੈਗਾ ਗੁਰਮੁਖੀ ਲਿਪੀ। ਸੈਕਿੰਡ ਹੈਗਾ ਜੀ ਹਿੰਦੀ। ਹਿੰਦੀ ਦੀ ਲਿਪੀ ਦਾ ਨਾਮ ਹੈਗਾ ਦੇਵਨਾਗਰੀ ਲਿਪੀ। ਤੀਸਰਾ ਹੈਗਾ ਅੰਗਰੇਜ਼ੀ। ਅੰਗਰੇਜ਼ੀ ਦੀ ਲਿਪੀ ਹੈਗੀ ਹੈ ਜੀ ਰੋਮਨ ਲਿਪੀ। ਤੇ ਚੌਥਾ ਹੈਗਾ ਉਰਦੂ, ਤੇ ਉਰਦੂ ਦੀ ਲਿਪੀ ਦਾ ਨਾਮ ਹੈਗਾ ਅਰਬੀ ਫਾਰਸੀ ਲਿਪੀ। ਲਿਪੀ ਦੀ ਮਹੱਤਤਾ, ਸਾਨੂੰ ਲਿਪੀ ਦੀ ਜ਼ਰੂਰਤ ਕਿਉਂ ਪਈ? ਪਹਿਲਾ ਪੁਆਇੰਟ ਹੈਗਾ ਭਾਸ਼ਾ ਨੂੰ ਲਿਖਣ 'ਚ ਸਹਾਈ। ਲਿਪੀ ਰਾਹੀਂ ਜਿਹੜੀ ਅਸੀਂ ਸਾਡੀ ਭਾਸ਼ਾ ਗੀ ਉਹਨੂੰ ਲਿਖ ਸਕਦੇ ਆਂਗੇ। ਸੈਕਿੰਡ ਕਹਿੰਦੇ ਗਿਆਨ ਤੇ ਵਿਚਾਰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਪਹੁੰਚਦਾ ਹੈ। ਜੇ ਸਾਡੇ ਕੋਲ ਲਿਪੀ ਆ, ਉਹਦੇ ਰਾਹੀਂ ਹੀ ਜਿਹੜੇ ਸਾਡਾ ਗਿਆਨ ਆ, ਸਾਡਾ ਵਿਚਾਰ, ਸਾਡੇ ਵਿਚਾਰ ਆ, ਉਹਨਾਂ ਨੂੰ ਅਸੀਂ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਪਹੁੰਚਾ ਸਕਦੇ ਹਾਂ। ਤੀਸਰਾ ਕਹਿੰਦੇ ਧਾਰਮਿਕ ਗ੍ਰੰਥ, ਇਤਿਹਾਸ ਤੇ ਵਿਗਿਆਨਿਕ ਜਿਹੜੀਆਂ ਖੋਜਾਂ, ਉਹਨਾਂ ਨੂੰ ਲਿਪੀ ਰਾਹੀਂ ਸੰਭਾਲਿਆ ਜਾ ਸਕਦਾ ਹੈਗਾ। ਚੌਥਾ ਪੁਆਇੰਟ ਦੇਖੋ, ਕਹਿੰਦੇ ਜੇ ਲਿਪੀ ਨਾ ਹੁੰਦੀ ਤਾਂ ਮਨੁੱਖਤਾ ਦਾ ਸਾਰਾ ਗਿਆਨ ਸਿਰਫ ਮੌਖਿਕ ਤੱਕ ਹੀ ਰਹਿ ਜਾਂਦਾ। ਮੌਖਿਕ ਹੁੰਦਾ ਜੀ ਬੋਲਚਾਲ ਦੀ ਭਾਸ਼ਾ, ਫਿਰ ਆਪਾਂ ਇਹਨੂੰ ਲਿਖ ਨਹੀਂ ਸਕਦੇ ਸੀਗੇ, ਇਸ ਲਈ ਆਪਾਂ ਨੂੰ ਲਿਪੀ ਦੀ ਜ਼ਰੂਰਤ ਪਈ। ਲਿਪੀ ਦਾ ਇਤਿਹਾਸ ਦੇਖੋ, ਕਹਿੰਦੇ ਸ਼ੁਰੂਆਤ ਵਿੱਚ ਮਨੁੱਖ ਗੁਫਾਵਾਂ ਦੀਆਂ ਕੰਧਾਂ ਤੇ ਚਿੱਤਰ ਬਣਾਉਂਦਾ ਸੀ। ਇਹਨਾਂ ਚਿੱਤਰਾਂ ਤੋਂ ਹੌਲੀ-ਹੌਲੀ ਚਿੰਨ੍ਹ ਬਣੇ ਜੋ ਬਾਅਦ ਵਿੱਚ ਅੱਖਰਾਂ ਵਿੱਚ ਬਦਲ ਗਏ। ਸ਼ੁਰੂਆਤ ਦੇ ਵਿੱਚ ਜਿਹੜਾ ਮਨੁੱਖ ਸੀਗਾ ਉਹ ਗੁਫਾਵਾਂ ਵਿੱਚ ਹੀ ਰਹਿੰਦਾ ਸੀ ਤੇ ਗੁਫਾਵਾਂ ਦੀਆਂ ਕੰਧਾਂ ਤੇ ਉਹ ਚਿੱਤਰ ਬਣਾਉਂਦਾ ਹੁੰਦਾ ਸੀ। ਉਹੀ ਹੌਲੀ-ਹੌਲੀ ਜਿਹੜੇ ਚਿੱਤਰ ਸੀ, ਉਹੀ ਚਿੱਤਰਾਂ ਤੋਂ ਉਹਨੇ ਹੌਲੀ-ਹੌਲੀ ਚਿੰਨ੍ਹ ਬਣਾਉਣੇ ਸ਼ੁਰੂ ਕਰਤੇ ਤੇ ਉਹ ਜਿਹੜੇ ਚਿੰਨ੍ਹ ਸੀ, ਚਿੰਨ੍ਹਾਂ ਨੂੰ ਅੱਖਰਾਂ ਦਾ ਨਾਮ ਦੇਣਾ ਸ਼ੁਰੂ ਕਰਤਾ। ਇੱਥੋਂ ਲਿਪੀ ਦਾ ਇਤਿਹਾਸ ਸ਼ੁਰੂ ਹੁੰਦਾ ਜੀ। ਨੈਕਸਟ ਦੇਖੋ, ਕਹਿੰਦੇ ਪੰਜਾਬੀ ਭਾਸ਼ਾ ਦੀ ਲਿਪੀ ਦਾ ਨਾਮ ਗੁਰਮੁਖੀ ਲਿਪੀ ਆ। ਇਹਨੂੰ ਗੁਰੂ ਅੰਗਦ ਦੇਵ ਜੀ ਨੇ ਲੋਕਾਂ ਦੇ ਵਿੱਚ ਪ੍ਰਚਲਿਤ ਕੀਤਾ ਸੀਗਾ। ਗੁਰਮੁਖੀ ਦਾ ਮਤਲਬ ਹੈਗਾ ਗੁਰੂ ਦੇ ਮੁਖੋਂ ਨਿਕਲੀ ਹੋਈ ਲਿਖਤ। ਅੱਜ ਸਾਡੀ ਪਹਿਚਾਣ, ਸਾਡਾ ਸਾਹਿਤ ਅਤੇ ਸਾਡਾ ਜਿਹੜਾ ਧਰਮ ਆ, ਉਹ ਸਭ ਕੁਝ ਗੁਰਮੁਖੀ ਲਿਪੀ ਨਾਲ ਹੀ ਜੁੜਿਆ ਹੋਇਆ ਗਾ। ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ ਦੇਖੋ, ਕਹਿੰਦੇ ਗੁਰਮੁਖੀ ਇੱਕ ਪ੍ਰਾਚੀਨ ਲਿਪੀ ਹੈ। ਇਸ ਦਾ ਸੰਬੰਧ ਭਾਰਤ ਦੀ ਸਭ ਤੋਂ ਪੁਰਾਣੀ ਲਿਪੀ ਬ੍ਰਹਮੀ ਲਿਪੀ ਨਾਲ ਆ। ਜਿਹੜੀ ਬ੍ਰਹਮੀ ਲਿਪੀ ਆ, ਇਹ ਭਾਰਤ ਦੀ ਸਭ ਤੋਂ ਪੁਰਾਣੀ ਲਿਪੀ ਹੈ ਜੀ। ਸੈਕਿੰਡ ਕਹਿੰਦੇ ਗੁਰਮੁਖੀ ਇੱਕ ਸੁਤੰਤਰ ਲਿਪੀ ਹੈ। ਸੰਸਾਰ ਦੀਆਂ ਵਿਕਸਿਤ ਲਿਪੀਆਂ ਵਿੱਚੋਂ ਇਹ ਇੱਕ ਵਿਕਸਿਤ ਲਿਪੀ ਮੰਨੀ ਜਾਂਦੀ ਹੈ। ਗੁਰਮੁਖੀ ਦੇ ਸਿਰਫ ਪੈਂਤੀ ਅੱਖਰ ਹਨ ਜੋ ਦੂਜੀਆਂ ਲਿਪੀਆਂ ਦੇ ਮੁਕਾਬਲੇ ਕਾਫੀ ਘੱਟ ਹਨ। ਇਸ ਵਿੱਚ ਤਿੰਨ ਸਵਰ ਹਨ, ਊੜਾ, ਆੜਾ, ਈੜੀ। ਇਹਨਾਂ ਨੂੰ ਸਵਰ ਵਾਹਕ ਵੀ ਆਖਿਆ ਜਾਂਦਾ ਗਾ। ਇਸ ਤੋਂ ਬਾਅਦ ਕਹਿੰਦੇ ਇਸ ਦੇ ਅੱਖਰਾਂ ਦੀ ਜਿਹੜੀ ਬਣਾਵਟ ਆ ਉਹ ਸਿੱਧੀ ਤੇ ਸਰਲ ਆ, ਅੱਧੇ ਅੱਖਰਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਕਹਿੰਦੇ ਗੁਰਮੁਖੀ ਲਿਪੀ ਵਿੱਚ ਕੁਝ ਅਖੰਡੀ ਧੁਨੀਆਂ ਵੀ ਹਨ ਜਿਨ੍ਹਾਂ ਦੇ ਵੱਖਰੇ ਵੱਖਰੇ ਚਿੰਨ੍ਹ ਹੁੰਦੇ ਆ, ਜਿਵੇਂ ਅੱਧਕ ਦਾ ਚਿੰਨ੍ਹ ਐਂ ਪੈਂਦਾ ਜੀ, ਇਹਦਾ ਜਿਹੜਾ ਚਿੰਨ੍ਹ ਹੁੰਦਾ, ਉਹ ਦਬਾਅ ਲਈ ਵਰਤਿਆ ਜਾਂਦਾ ਤੇ ਜਿਹੜੀ ਟਿੱਪੀ ਆ, ਉਹ ਅਨੁਨਾਸਿਕਤਾ ਲਈ ਵਰਤੀ ਜਾਂਦੀ ਆ। ਇਸ ਦੇ ਜਿਹੜੇ ਦੋ ਤਿੰਨ ਅੱਖਰਾਂ ਨੂੰ ਛੱਡ ਕੇ ਬਾਕੀ ਜਿਹੜੇ ਅੱਖਰਾਂ ਦੀ ਸ਼ਕਲ ਜਾਂ ਜਿਹੜੀ ਬਣਾਵਟ ਹੁੰਦੀ ਆ, ਉਹ ਇੱਕ ਦੂਜੇ ਦੇ ਨਾਲ ਨਹੀਂ ਮਿਲਦੀ। ਕੇਵਲ ਬੱਬਾ ਤੇ ਥੱਥਾ, ਵਾਵਾ ਤੇ ਨਈਆਂ, ਇਹਨਾਂ ਦਾ ਹੀ ਜਿਹੜਾ ਰੂਪ ਆ, ਉਹ ਕੁਝ ਮਿਲਦਾ ਜੁਲਦਾ। ਇਹਦੀ ਕਨਕਲੂਜਨ ਦੇਖੋ ਜੀ, ਕਹਿੰਦੇ ਲਿਪੀ ਮਨੁੱਖ ਦੀ ਸਭ ਤੋਂ ਵੱਡੀ ਖੋਜਾਂ ਦੇ ਵਿੱਚੋਂ ਇੱਕ ਹੈ। ਇਹ ਸਾਡੇ ਵਿਚਾਰਾਂ, ਸਾਡੇ ਇਤਿਹਾਸ ਅਤੇ ਜਿਹੜੇ ਸਾਡੇ ਸੰਸਕਾਰ ਆ, ਉਹਨਾਂ ਨੂੰ ਹਮੇਸ਼ਾ ਦੇ ਲਈ ਸੁਰੱਖਿਅਤ ਕਰਦੀ ਆ। ਇਸ ਲਈ ਕਿਹਾ ਜਾਂਦਾ ਹੈਗਾ ਕਿ ਭਾਸ਼ਾ ਜਿਹੜੀ ਉਹ ਸਾਨੂੰ ਬੋਲਣਾ ਸਿਖਾਉਂਦੀ ਆ, ਪਰ ਜਿਹੜੀ ਲਿਪੀ ਆ, ਇਹ ਸਾਨੂੰ ਸਾਡੀਆਂ ਜਿਹੜੀਆਂ ਯਾਦਾਂ, ਉਹਨਾਂ ਨੂੰ ਸੁਰੱਖਿਅਤ ਕਰਨਾ ਸਿਖਾਉਂਦੀ ਆ। ਧੰਨਵਾਦ ਜੀ।